ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ ਸਵੇਰ ਸਵੇਰ ਹੀ। ਸਰਦਾਰ ਸਾਹਿਬ ਪੱਗ ਬੰਨੀ ਜਾ ਰਹੇ ਆ ਤੇ ਸੋ ਹੁਣ ਆਪਾਂ ਚੱਲਦੇ ਹਾਂ। ਸਰਦਾਰ ਸਾਹਿਬ ਬਸ ਪੱਗ ਬੰਨ ਲੈਣ। ਘਰ ਦੇ ਆਪਾਂ ਬਹੁਤ ਕੰਮ ਜਾਂ ਘਰ-ਬਾਰ ਸਭ ਕੁਝ ਦਿਖਾਇਆ ਹੋਇਆ। ਕਦੇ ਹੋਮ ਟੂਰ ਵੀ ਕਰਾਂਗੇ, ਹੋਮ ਟੂਰ ਨਹੀਂ ਆਪਾਂ ਕੀਤਾ ਹੈਗਾ। ਫਿਰ ਆਪਾਂ ਜ਼ਰੂਰ ਤੁਹਾਨੂੰ ਹੋਮ ਟੂਰ ਦੀ ਵੀਡੀਓ ਲੈ ਕੇ ਆਵਾਂਗੇ। ਹੁਣ ਆਪਾਂ ਦੇਖਦੇ ਹਾਂ, ਅੱਜ ਘੈਂਟ ਜਿਹਾ ਵਲੌਗ ਤੁਹਾਡੇ ਲਈ ਸ਼ੁਰੂ ਕਰ ਰਹੇ ਹਾਂ। ਸੋ ਇਹ
ਸ਼ੇਅਰ ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ ਪ੍ਰਮੋਟ ਕਰਿਓ ਤਾਂ ਕਿ ਆਪਾਂ ਵਧੀਆ ਵਧੀਆ ਬਲੌਗ ਲਿਆ ਸਕੀਏ ਤੁਹਾਡੇ ਲਈ। ਮਿਹਨਤ ਕਰਦੇ ਹਾਂ ਤੇ ਪਲੀਜ਼ ਦੇਖਿਓ ਬਲੌਗ। ਸ਼ੂਟ ਨਹੀਂ ਹੋ ਰਿਹਾ ਠੀਕ ਹੈ ਜੀ। ਪਿਆਰ ਦੇ ਬਹੁਤ ਸਾਰਾ ਤੇ ਤੁਹਾਨੂੰ ਦਿਖਾਉਂਦੇ ਆ ਹੋਰ ਚੀਜ਼ਾਂ।
ਸੋ ਆਪਾਂ ਤੁਹਾਨੂੰ ਨਾ ਬਾਹਰ ਦਾ ਵਿਊ ਦਿਖਾ ਦਿੰਦੇ ਆ ਜਦ ਤੱਕ ਸਰਦਾਰ ਸਾਹਿਬ ਪੱਗ ਬੰਨ੍ਹ ਰਹੇ ਆ। ਅੱਜ ਕੱਲ੍ਹ ਠੰਡਾ ਠੰਡਾ ਮੌਸਮ ਹੋਣ ਲੱਗ ਗਿਆ। ਉੱਪਰ ਵੀ ਨਾ ਮਤਲਬ ਹਵਾ ਬਹੁਤ ਸੋਹਣੀ ਚੱਲਦੀ ਆ। ਕੂਲਰ, ਏਸੀ ਵਗੈਰਾ ਕਿਸੇ ਵੀ ਚੀਜ਼ ਦੀ ਲੋੜ ਤਾਂ ਨਹੀਂ ਪੈਂਦੀ। ਸਾਡੇ ਤਾਂ ਇੱਧਰ ਵਧੀਆ ਹੋ ਗਿਆ ਮੌਸਮ, ਮੁੱਲਾਂਪੁਰ ਦਾ ਸਾਈਡ ਵਧੀਆ ਹੋ ਗਿਆ ਮੌਸਮ।
ਦੂਜੇ ਲੋਟ
ਮੌਸਮ ਨਾ ਬਹੁਤ ਠੰਡਾ ਹੁੰਦਾ ਵਾ ਤੇ ਵਧੀਆ ਲੱਗਦਾ ਸੁਬਾਹ ਸੁਬਾਹ ਉੱਠ ਕੇ, ਹਨਾ?
ਹੂੰ ਹਾਂ, ਹੁਣ ਤਾਂ ਵਧੀਆ ਹੀ ਲੱਗਦਾ ਸਵੇਰੇ ਸਵੇਰੇ।
ਕਿੰਨਾ ਵਧੀਆ ਲੱਗਦਾ। ਟੇਢਾ ਹੋ ਗਿਆ ਸੀ।
ਹੂੰ
ਜਦੋਂ ਨਾ ਮੈਂ ਮਤਲਬ ਵੀਡੀਓ ਇਸ ਤਰ੍ਹਾਂ ਬਣਾਉਂਦੀ ਹਾਂ ਨਾ, ਇੱਦਾਂ ਫੋਨ ਰੱਖ ਕੇ ਜਾਂ ਇੱਦਾਂ ਫੋਨ ਰੱਖ ਕੇ ਬਣਾਉਂਦੀ ਹਾਂ, ਤੇ ਫਿਰ ਮੇਰਾ ਸਾਰਾ ਧਿਆਨ ਜਿਹੜਾ ਕੈਮਰੇ 'ਤੇ ਹੁੰਦਾ ਵਾ।
ਹੂੰ
ਜੇ ਮੈਂ ਇੱਦਾਂ ਰੱਖਦੀ ਹਾਂ, ਫਿਰ ਮੇਰਾ ਆਏ ਆਪਦੇ ਆਪ ਨੂੰ ਦੇਖਦੀ ਰਹਿੰਦੀ ਹਾਂ। ਪਹਿਲਾਂ ਸ਼ੁਰੂ ਸ਼ੁਰੂ 'ਚ ਇਹ ਪ੍ਰੋਬਲਮ ਸਾਰਿਆਂ ਨੂੰ ਹੁੰਦੀ ਆ, ਬਾਕੀ ਹੌਲੀ ਹੌਲੀ ਆਪਾਂ ਆਪ ਹੀ ਸਿੱਖ ਜਾਂਦੇ ਹਾਂ।
ਹਾਂ,
ਫਿਰ ਐਕਸਪੀਰੀਅੰਸ ਆ ਜਿਹੜਾ, ਉਹ ਐਕਸਪੀਰੀਅੰਸ ਹੀ ਹੁੰਦਾ ਵਾ,
ਉਹ ਤਾਂ ਹੈ, ਬੰਦਾ ਬਣਾ ਬਣਾ ਕੇ ਦੇਖ ਦੇਖ ਕੇ ਸਿੱਖਦਾ ਹੌਲੀ ਹੌਲੀ, ਤੇ ਆਦਤ ਪੈਣੀ ਵੀ ਵੱਡੀ ਗੱਲ ਆ।
ਸਿੱਖ ਜਾਂਦਾ ਨਾ। ਹੂੰ ਬਾਕੀ ਨਾ ਮੇਰੀ ਗੱਲ ਸੁਣ, ਸਭ ਤੋਂ ਵੱਡੀ ਗੱਲ ਆ ਨਾ, ਮੇਰੀ ਬਾਂਹ ਇਸ ਤਰ੍ਹਾਂ ਦੁਖਣ ਲੱਗ ਜਾਂਦੀ ਹੈ। ਤੁਸੀਂ ਤਾਂ ਸਿਰਫ ਇੱਕ ਮੂੰਹ ਨਾਲ ਕਹਿਣਾ ਹੁੰਦਾ, ਓਏ ਕੋਲ ਇੱਥੇ ਵੀ ਨਹੀਂ।
ਫੇਰ ਕੀ ਹੋ ਗਿਆ, ਬੰਦ ਵਧੀਆ।
ਹੋ ਗਈ ਬੰਨ ਲਈ ਪੱਗ ਹੁਣ ਕਿ ਨਾ?
ਹਾਂ, ਬੰਦ ਹੀ ਬਸ।
ਜਲਦੀ ਕਰੋ ਫਿਰ, ਤੁਸੀਂ ਤਾਂ ਮੇਰੇ ਤੋਂ ਵੀ ਵੱਧ ਟਾਈਮ ਲਾ ਦਿੰਦੇ ਹੋ, ਕਹਿ ਦਿੰਦੇ ਹੋ ਜਲਦੀ ਕਰ, ਜਲਦੀ ਕਰ।
ਤੇਰੇ ਤੋਂ ਵੱਧ ਟਾਈਮ ਆ ਕੋਈ ਨਹੀਂ ਲਾ ਸਕਦਾ।
ਮੈਂ ਮੂੰਹ ਧੋ ਲਈ, ਚਾਹ ਪੀ ਕੇ ਆ ਗਈ।
ਤੇਰੇ ਤੋਂ ਵੱਧ ਟਾਈਮ ਕੋਈ ਨਹੀਂ ਲਾ ਸਕਦਾ।
ਮੂੰਹ ਧੋ ਕੇ ਆ ਕੇ ਚਾਹ ਵੀ ਪੀ ਲਈ, ਫਿਰ ਵੀ ਤੁਹਾਨੂੰ ਆ ਕੇ ਉੱਪਰ ਕਿਹਾ ਫਟਾਫਟ ਤਿਆਰ ਹੋ ਜਾਓ। ਪਤਾ ਨਹੀਂ ਕੀ ਕਰੀ ਜਾਂਦੇ ਹੋ ਤੁਸੀਂ।
ਮੈਂ ਕੀ ਕਰਦਾ, ਮੈਂ ਤਾਂ ਤੈਨੂੰ ਦੇਖਦਾ ਸੀ।
ਆਪਾਂ ਤੁਹਾਨੂੰ ਇੱਧਰ ਪਿੰਡ ਦਾ ਥੋੜ੍ਹਾ ਜਿਹਾ ਵਿਊ ਦਿਖਾ ਦਿੰਦੇ ਹਾਂ। ਜਿਹੜਾ ਮੈਂ ਕੋਈ ਵੀ ਕੰਮ ਨਹੀਂ ਕੀਤਾ, ਇਸ ਤਰ੍ਹਾਂ ਰੂਮ ਦੇ ਵਿੱਚ ਗਾਹ ਪਿਆ ਪਿਆ ਵਾ ਬਹੁਤ ਜ਼ਿਆਦਾ। ਸੋ ਆਪਾਂ ਆ ਕੇ ਕਰਾਂਗੇ ਕੰਮ। ਇੱਧਰ ਦੇਖੋ ਕਿੰਨਾ ਵਧੀਆ ਲੱਗ ਰਿਹਾ ਨਾ ਪਿੰਡ ਦਾ ਵਿਊ,
ਦੂਜੇ ਲੋਟ ਬਣਾ।
ਕਿੰਨਾ ਸੋਹਣਾ ਲੱਗਦਾ ਨਾ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆਖੀ ਵੇਖ ਲੈ। ਆ ਜਾਓ ਯਾਰ, ਕਿੰਨਾ ਟਾਈਮ।
ਹੂੰ ਹੂੰ
ਅੱਜ ਨਾ ਇੰਨਾ ਟਾਈਮ ਲੱਗਦਾ, ਮੈਂ ਗੁੱਸਾ ਬਹੁਤ ਚੜ੍ਹਿਆ ਤੁਹਾਡੇ ਤੇ। ਮੈਂ ਮੈਂ ਵੀ ਆਪਦੇ ਘਰ ਦੇ ਕੰਮ ਕਰਨੇ, ਤੁਸੀਂ ਤਾਂ ਵੀਡੀਓ ਬਣਾਉਣੀ ਹੈ ਚਲੇ ਜਾਣਾ, ਮੈਂ ਘਰ ਦੇ ਕੰਮ ਕਰਨੇ ਆ, ਸਾਰਾ ਕੁਝ ਹੈਂਡਲ ਕਰਨਾ ਵਾ, ਗੁੱਸਾ ਆ ਜਾਂਦਾ ਫਿਰ ਮੈਨੂੰ ਆਏ।
ਅੱਛਾ, ਮੈਂ ਤੂੰ ਦੇਖ ਲਾ ਦੋ ਵਾਰੀ ਪੱਗ ਬੰਨੀ ਅੱਜ,
ਚਲੋ ਕੋਈ ਨਾ, ਚਲੋ ਕੋਈ ਨਾ, ਚੱਲੀਏ।
ਦੋ ਵਾਰੀ।
ਆਪਾਂ ਨਾ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਸਾਰੇ ਪਲਾਂਟਸ ਨਾ ਛੋਟੇ ਛੋਟੇ ਸੀਗੇ, ਦੇਖ ਲਓ ਹੁਣ ਕਿੱਡੇ ਵੱਡੇ ਵੱਡੇ ਹੋ ਗਏ। ਇਸ ਤਰ੍ਹਾਂ ਜਦੋਂ ਮਿਰਚਾਂ ਦੇ ਪਲਾਂਟ ਵਗੈਰਾ ਲਗਾਏ ਸੀਗੇ, ਸਾਰੇ ਆਹ ਬੂਟੇ ਵਗੈਰਾ ਮਿਰਚਾਂ ਦੇ ਲਗਾਏ ਸੀ ਨਾ। ਆਹ ਮਨੀ ਪਲਾਂਟ ਤੇ ਚਲੋ ਹੁਣ ਲਾਇਆ ਆਪਾਂ। ਮਿਰਚਾਂ ਦੇ ਬੂਟੇ ਇਹਨਾਂ ਨੂੰ ਇੰਨੇ ਵੱਡੇ ਵੱਡੇ ਹੋ ਗਏ ਨਾ, ਨਾਲੇ ਇਹਨਾਂ ਨੂੰ ਮਿਰਚਾਂ ਲੱਗ ਰਹੀਆਂ ਹੁਣ। ਇੱਕ ਵਾਰੀ ਮਿਰਚਾਂ ਤੋੜੀਆਂ ਨੇ ਆਪਾਂ ਇਹਨਾਂ ਨੂੰ। ਇਹਦੇ ਉੱਤੇ ਨਾ ਉਹ ਕੋਈ ਰੂੜੀ ਦੀ ਖਾਦ ਵਗੈਰਾ ਜਿਵੇਂ ਉਹ ਪਾਉਂਦੇ ਹੁੰਦੇ ਪਾਣੀ, ਉਹਦੇ ਨਾਲ ਬਹੁਤ ਵਧੀਆ ਫਲ ਆਉਂਦਾ ਇਹਨਾਂ ਨੂੰ।
ਪਤਾ ਸੀ
ਇੱਕ ਇੱਧਰ ਹਾਂਜੀ ਬੂਟਿਆਂ ਨੂੰ ਪਾਣੀ ਪਾਤਾ ਇਹਨਾਂ ਦੇ ਬਹੁਤ ਵਧੀਆ।
ਬਣਾ।
ਆਪਾਂ ਨਾ ਦੁਪੱਟਾ ਲੈ ਲਿਆ
ਹੂੰ ਹੂੰ ਦੁਪੱਟਾ ਕਿਉਂ ਲਿਆ?
ਵੀ ਐਵੇਂ ਬਾਹਰ ਪਿੰਡ ਦੇ ਲੋਕ ਹੁੰਦੇ ਆ, ਪਿੰਡ ਦੇ ਲੋਕ ਹੁੰਦੇ ਆ, ਸੋਚਦੇ ਆ ਆਏ ਆਏ ਇਹ ਆ ਬਹੁਤ ਚੁੰਨੀ ਨਹੀਂ ਲੈਤੀ, ਉਹ ਨਹੀਂ ਕੀਤਾ, ਇਹ ਕੀਤਾ।
ਬਾਹਰ ਜਾਣਾ।
ਪਿੰਡਾਂ 'ਚ ਸਾਡੇ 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 ਪਿੰਡ 'ਚ ਤਾਂ ਬਾਹਲੇ ਬੋਲਦੇ ਆ ਇਹ।
ਤੂੰ ਲੋਕਾਂ ਦੀ ਕਦੋਂ ਤੋਂ ਸੋਚਣ ਲੱਗ ਗਈ? ਤੇ ਤੂੰ ਲੋਕਾਂ ਦੀ ਕਦੋਂ ਤੋਂ ਸੋਚਣ ਲੱਗ ਗਈ?
ਹੋਰ ਹੋਰ ਲੋਕ ਵਲੌਗ ਦੇਖਣ, ਕਮੈਂਟਾਂ 'ਚ ਗਾਲਾਂ ਕੱਢ ਦੇਣ। ਕਈ ਵਾਰੀ ਨਾ ਕਾਫੀ ਚੀਜ਼ਾਂ ਸੋਚ ਕੇ ਬੋਲਣੀਆਂ ਪੈਂਦੀਆਂ, ਪਰ ਇਹ ਚੀਜ਼ਾਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਇਹ ਨਾਰਮਲੀ ਚੀਜ਼ਾਂ ਨੇ ਵੀ ਆਪਾਂ ਜੇ ਹਨਾ ਉਹ ਨਹੀਂ ਕਰਦੇ।
ਸਹੀ ਗੱਲ। ਮੈਂ ਰੋਸਟਿੰਗ ਕਰਨ ਲੱਗਿਆ, ਮੈਂ ਕੋਈ ਰੋਸਟਿੰਗ ਵਾਲਾ ਚੈਨਲ ਬਣਾਉਣਾ।
ਮੈਨੂੰ ਵੀ ਰੋਸਟ ਕਰਿਆ ਕਰੋਗੇ?
ਤੈਨੂੰ ਸਭ ਤੋਂ ਪਹਿਲਾਂ ਰੋਸਟ ਕਰੂੰ, ਤੈਨੂੰ ਸਭ ਤੋਂ ਪਹਿਲਾਂ ਰੋਸਟ ਕਰੂੰ।
ਮੈਂ ਤਾਂ ਸੋਚ ਮੈਂ ਤਾਂ ਸੋਚ ਸਮਝ ਕੇ ਬੋਲਿਆ ਕਰੂੰਗੀ ਕੋਈ ਵੀ ਵਰਡ। ਮੈਂ ਪਤਾ ਛੋਟਾ ਛੋਟਾ ਵਰਡ ਵੀ ਵੀਡੀਓ ਦੇ ਵਿੱਚ ਸੋਚ ਸਮਝ ਕੇ ਕਹਿੰਦੀ ਹੁੰਦੀ ਹਾਂ ਵੀ ਆਏ ਨਾ ਹੋ ਜਾਏ, ਆਏ ਨਾ ਹੋ ਜਾਏ।
ਦੱਸਤਾ ਸੀ ਆਪਣਾ ਸ਼ਾਰਟ ਵਾਲਾ ਚੈਨਲ ਤੇ ਤੇ ਦੂਜਾ ਲੈਦਾ ਹੁਣ ਇਹ।
ਪਹਿਲਾਂ ਆਲਰੇਡੀ ਦੱਸਤਾ।
ਹਾਂ, ਸਾਰੇ ਜਾਣੇ ਸਬਸਕ੍ਰਾਈਬ ਕਰ ਲਓ, ਵਧੀਆ ਵਧੀਆ ਬਲੌਗ ਪਾਇਆ ਕਰਾਂਗੇ। ਠੀਕ ਹੈ ਜੀ। ਤੇ ਤੁਹਾਨੂੰ ਦਿਨ ਤੇ ਤੁਹਾਨੂੰ ਦਿਨ ਦੱਸ ਦਿਆ ਕਰਾਂਗੇ ਕਿਹੜੇ ਕਿਹੜੇ ਦਿਨ ਬਲੌਗ ਆਉਣਾ।
ਇੱਧਰ ਨਾ ਇੱਧਰ ਨਾ
ਠੀਕ ਹੈ ਜੀ। ਡੇਲੀ ਬਲੌਗ ਜੇ ਨਾ ਵੀ ਹੋਇਆ ਨਾ ਤਾਂ ਇੱਕ ਦਿਨ ਛੱਡ ਕੇ ਬਲੌਗ ਪਾਇਆ ਕਰਾਂਗੇ ਆਪਾਂ ਪੱਕਾ ਹੀ। ਹਾਂ, ਚਲੋ ਹੁਣ ਦਿਖਾ ਦਈਏ ਤੁਹਾਨੂੰ, ਦਿਖਾਉਂਦੇ ਆਪਾਂ ਪਿੰਡ ਦੀਆਂ ਗਲੀਆਂ।
ਆ ਕਿਹੜਾ ਪੰਮੇ ਕੇ ਜਵਾਕ।
ਐਵੇਂ ਕਿਸੇ ਨੂੰ ਨੀ ਦਿਖਾਉਣਾ ਆਪਾਂ, ਐਵੇਂ ਕੋਈ ਗੁੱਸਾ ਕਰ ਜੂ।
ਹਮ। ਨਹੀਂ, ਗੁੱਸਾ ਨਹੀਂ ਕਰਦੇ ਲੋਕ, ਸੋਚਦੇ ਲੈ ਸਾਨੂੰ ਵੀਡੀਓ ਦੇ ਵਿੱਚ ਲੈ ਲਿਆ, ਫੇਮਸ ਹੋ ਗਏ।
ਗੱਲ ਤੇਰੀ ਸਹੀ ਆ।
ਇੱਦਾਂ ਵੀ ਹੋ ਜਾਂਦਾ ਕਈ ਵਾਰੀ, ਕਈ ਵਾਰੀ ਗੁੱਸਾ ਵੀ ਹੁੰਦਾ।
ਕਈਆਂ ਨੂੰ ਤਾਂ ਇਹੀ ਵਹਿਮ ਹੁੰਦਾ ਹਨਾ
ਹਾਂ, ਕਈਆਂ ਨਾਲ ਹੁੰਦਾ, ਬਿਲਕੁਲ ਹੁੰਦਾ।
ਵੀ ਸਾਡੇ ਨਾਲ ਵੀਡੀਓ ਬਣਾ ਬਣਾ ਕੇ ਫੇਮਸ ਹੋ ਗਏ,
ਹਾਂ, ਬਾਕੀ ਜਿਹੜਾ ਕੰਫਰਟੇਬਲ ਹੁੰਦਾ ਵਾ,
ਪਰ ਆਪਾਂ ਤਾਂ ਫੇਮਸ ਹੀ ਨਹੀਂ।
ਮਤਲਬ ਹੋ ਤਾਂ ਜਾਵਾਂਗੇ ਨਾ ਇੱਕ ਦਿਨ। ਤੇ ਮਤਲਬ ਜਿਹੜਾ ਕੰਫਰਟੇਬਲ ਹੁੰਦਾ ਆਪਾਂ ਉਹਨੂੰ ਹੀ ਵੀਡੀਓ ਦੇ ਵਿੱਚ ਲੈਂਦੇ ਹੁੰਦੇ ਆ ਜਾਂ ਹਨਾ, ਮਤਲਬ ਜਿਹੜਾ ਨਹੀਂ ਕੰਫਰਟੇਬਲ ਹੁੰਦਾ ਆਪਾਂ ਉਹਦੀ ਵੀਡੀਓਜ਼ ਨਹੀਂ ਲੈਂਦੇ, ਜਾਂ ਤਾਂ ਉਹਨਾਂ ਨੂੰ ਹਾਈਡ ਕਰ ਦਿੰਦੇ ਆ ਜੇ ਕਦੇ ਲਿਆ ਵੀ ਜਾਵੇ।
ਹਾਂ।
ਸੋ ਬਸ ਬਾਕੀ ਆਪਣੀ ਇੱਛਾ ਇਹੀ ਹੁੰਦੀ ਹੈ ਵੀ ਆਪਾਂ ਇਕੱਲੇ ਹੀ ਵੀਡੀਓ ਬਣਾਈਏ, ਅਤੇ ਬਾਕੀ ਜਿਹੜਾ ਕੋਈ ਆਉਣਾ ਚਾਹੁੰਦਾ ਉਹਨੂੰ ਆਪਾਂ ਐਡ ਕਰ ਲੈਂਦੇ ਹੁੰਦੇ ਹਾਂ।
ਹੂੰ ਤੇ ਆਹ ਦੇਖੋ ਆਪਣੀਆਂ ਗਲੀਆਂ ਪੱਟੀ ਹੋਈ ਆ ਬਿਲਕੁਲ।
ਬੋਲਿਆ ਕਰੋ।
ਬਿਲਕੁਲ ਗਲੀ ਪੱਟੀ ਹੋਈ ਆ ਤੇ ਦੇਖਣਾ ਪੈਣਾ ਇਹ ਹੁਣ ਕਦੋਂ ਬਣਾਉਣਗੇ ਕਦੋਂ ਨਹੀਂ। ਤੂੰ ਦੰਦ ਕੱਢੀ ਜਾਂਦੀ ਆ, ਮੈਂ ਕੀ ਕਰਤਾ ਇਹ ਜਿਹਾ?
ਦੰਦ ਨਹੀਂ ਕੱਢਦੀ। ਸਾਡੇ ਨਾ ਉਰੇ ਸਾਰੀ ਬੀਹੀ ਪੱਟਤੀ ਸੀ, ਉਰੇ ਨਾ ਭਰਤ ਪਾਉਣਾ ਵਾ, ਸਾਰਿਆਂ ਨੇ ਰਲ ਕੇ ਹੀ ਪਾਉਣਾ।
ਹਾਂ, ਤੁਹਾਨੂੰ ਉਹਦੇ ਉਹਦੇ ਟੋਭਾ ਬਣਦਾ।
ਟੋਬਾ ਬਣਦਾ, ਟੋਬਾ ਭਰਦਾ,
ਹਾਂ, ਮਤਲਬ ਟੋਭਾ ਬਣਿਆ ਹੋਇਆ, ਟੋਭਾ ਭਰਦਾ, ਉਹਦਾ ਕੰਮ ਚੱਲਦਾ।
ਟੋਬਾ ਬਣਦਾ ਨਹੀਂ ਹੈਗਾ, ਟੋਬਾ ਭਰ ਜਾਵੇ।
ਬਾਹਰ ਬਾਹਰ ਕੱਢਣ ਲੱਗਿਆ ਛਪੜੀ ਦੇ ਵਿੱਚ ਤੁਹਾਨੂੰ।
ਅਸੀਂ ਵਾਹਿਗੁਰੂ ਨੂੰ ਇਹੀ ਅਰਦਾਸ ਕਰਦੇ ਆ ਵੀ ਜਿਹੜਾ ਸਾਡਾ ਟੋਭੇ ਦਾ ਕੰਮ ਆ ਇਹ ਜਲਦੀ ਜਲਦੀ ਖਤਮ ਹੋ ਜਾਏ, ਕਿਉਂਕਿ ਇਹਨਾਂ ਦਾ ਸਮੈਲ ਬਹੁਤ ਆਉਂਦੀ ਆ ਤੇ ਮਤਲਬ ਵਧੀਆ ਨਹੀਂ ਲੱਗਦਾ, ਕਿੰਨੇ ਮੱਛਰ ਪੈਦਾ ਹੁੰਦੇ ਆ।
ਹੂੰ ਹੂੰ ਆ ਜਾ। ਤੇ ਤੁਸੀਂ ਦੱਸਿਓ ਤੁਸੀਂ ਕੀ ਕੀ ਨਵਾਂ ਕੰਟੈਂਟ ਦੇਖਣਾ ਪਸੰਦ ਕਰੋਗੇ, ਕਮੈਂਟ ਦੇ ਵਿੱਚ ਦੱਸਿਓ ਕਿਹੜੀ ਵੀਡੀਓ, ਕਿਸ ਚੀਜ਼ ਬਾਰੇ ਵੀਡੀਓ ਦੇਖਣਾ ਤੁਸੀਂ ਪਸੰਦ ਕਰੋਗੇ। ਫਿਰ ਤੁਹਾਨੂੰ ਉੱਦਾਂ ਦਾ ਹੀ ਟਰਾਈ ਕਰਿਆ ਕਰਾਂਗੇ, ਤੁਹਾਨੂੰ ਉੱਦਾਂ ਦੀ ਟਰਾਈ ਕਰਿਆ ਕਰਾਂਗੇ, ਫਿਰ ਕੰਟੈਂਟ ਦੇਣਾ ਜਿੱਦਾਂ ਦਾ ਤੁਸੀਂ ਕਿਹਾ ਕਰੋਗੇ।
ਉਧਰ ਪਿੱਛੇ ਖੜਾ ਵਾ। ਸਾਨੂੰ ਨਾ ਆਏਂ ਨਹੀਂ ਅਕਲ ਆ ਸਕਦੀ ਹੈਗੀ, ਜਦੋਂ ਮੈਂ ਕੁਛ ਬੋਲਣਾ ਹੁੰਦਾ ਪ੍ਰੋਪਰ ਇਹਨਾਂ ਨੇ ਮੈਨੂੰ ਬੋਲਣ ਨਹੀਂ ਦੇਣਾ ਹੈਗਾ। ਇਹ ਚੀਜ਼ ਪਿੱਛੇ ਸਾਡੀ ਲੜਾਈ ਹੋ ਜਾਂਦੀ ਹੈ।
ਮਤਲਬ ਮੈਨੂੰ ਮਤਲਬ
ਤੇ ਕਈ ਵਾਰੀ ਜਦੋਂ ਮੈਂ ਕੋਈ ਗੱਲ ਕਰਨੀ ਹੁੰਦੀ ਆ ਉਦੋਂ ਵੀ ਇਹ ਮੇਰੀ ਗੱਲ ਕੱਟ ਕਰ ਦਿੰਦੇ ਆ। ਸੋ ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਤੁਸੀਂ ਸਾਰੇ ਕਮੈਂਟ ਦੇ ਵਿੱਚ ਦੱਸਿਓ ਵੀ ਸਰਦਾਰ ਸਾਹਿਬ ਇੱਦਾਂ ਨਾ ਕਰਨ।
ਮੈਂ ਤੇਰੀ ਕਦੇ ਗੱਲ ਕੱਟ ਨਹੀਂ ਕੀਤੀ, ਮੈਂ ਤੇਰੀ ਕਦੇ ਗੱਲ ਕੱਟ ਨਹੀਂ ਕੀਤੀ, ਹੁਣ ਵੀ ਕਿਹੜਾ ਕੀਤੀ ਸੀ, ਉਹ ਤਾਂ ਉਹੀ ਹੋ ਗਿਆ ਸੀ, ਕਦੇ ਕਦੇ ਹੋ ਜਾਂਦਾ।
ਹੂੰ ਕਰ ਦੇ ਕਰ ਦਿੰਦੇ ਕਰ ਦਿੰਦੇ ਆ। ਮੈਂ ਉੱਥੇ ਖੜੀ ਆ, ਉੱਥੇ ਖੜ ਕੇ ਗੱਲ ਕਰੀ ਜਾਂਦੀ, ਚੱਕ ਕੇ ਕੈਮਰਾ ਗਾਂਹ ਲੈ ਕੇ ਆ ਗਿਆ, ਚੰਗਾ ਲੱਗਦਾ।
ਹੂੰ, ਸੂਰਜ ਅੱਖਾਂ 'ਚ ਪੈਂਦਾ।
ਹੂੰ ਸੂਰਜ ਤਾਂ ਹਜੇ ਆਇਆ ਵੀ ਨਹੀਂ ਵਿਚਾਰਾ ਹੁਣ।
ਤੇ ਲੋਕ ਲੋਕ ਜਿੱਦਾਂ ਕਹਿਣਗੇ ਆਪਾਂ ਇੱਦਾਂ ਦੀ ਵੀਡੀਓ ਦੇਖਣਾ ਪਸੰਦ ਕਰਦੇ ਹਾਂ, ਆਪਾਂ ਉੱਦਾਂ ਦੀ ਬਣਾਇਆ ਕਰਾਂਗੇ, ਠੀਕ ਹੈ।
ਓਕੇ।
ਹਾਂ, ਡੇਲੀ ਤੁਹਾਨੂੰ ਹੁਣ ਕੁਛ ਨਾ ਕੁਛ ਦਿਖਾਇਆ ਕਰਾਂਗੇ ਆਪਾਂ ਟਾਈਮ ਕੱਢ ਕੇ, ਜਿੰਨਾ ਵੀ ਨਿਕਲਿਆ ਕਰੂ, ਅੱਧਾ ਘੰਟਾ, ਘੰਟਾ, ਕੁਛ ਵੀ।
ਬਾਕੀ ਬਾਕੀ ਦੇਖੋ ਨਾ, ਇਹ ਸਾਡੇ ਘਰ ਦੇ ਕੋਲੇ ਨਾ ਲੱਗਿਆ ਹੋਇਆ ਵਾ ਬੋਰਡ।
ਹਾਂ, ਕਦ ਬੋਰਡ
ਬੋਰਡ ਮਤਲਬ ਆਹ ਤਾਂ ਜਿਹਨੂੰ ਕੋਈ ਬਰੋਟਾ ਕਹਿੰਦੇ ਆ, ਕੋਈ ਬੋਰਡ ਕਹਿੰਦਾ ਵਾ, ਤੇ ਉਹ ਬਣਿਆ ਹੋਇਆ ਨਾ, ਮਤਲਬ ਵਧੀਆ ਲੱਗਦਾ ਸਾਨੂੰ।
ਬਰੋਟਾ ਬੋਰਡ।
ਪਰ ਇੱਥੇ ਆ ਕੇ ਬਜ਼ੁਰਗ ਬਹਿ ਜਾਂਦੇ ਆ।
ਹਾਂ।
ਸਾਡੇ ਬਜ਼ੁਰਗ ਵੀ ਹੁਣ ਤਾਂ ਸਾਡੇ ਦੋ ਤਿੰਨ ਹੀ ਰਹਿ ਗਏ ਵਿਚਾਰੇ।
ਹੂੰ
ਸੋ ਪਹਿਲਾਂ ਸਾਡੇ ਦਾਦਾ ਜੀ ਵੀ ਇੱਥੇ ਬਹਿੰਦੇ ਹੁੰਦੇ ਸੀ, ਸਾਨੂੰ ਬਹੁਤ ਵਧੀਆ ਲੱਗਦਾ ਸੀਗਾ।
ਹੂੰ
ਤੇ ਹੈ ਨਾ ਮਤਲਬ ਵਧੀਆ ਵਾ ਸਾਰਾ ਆਲਾ ਦੁਆਲਾ ਸੋਹਣਾ ਲੱਗਦਾ, ਮਤਲਬ ਜਿਹੜਾ ਇੱਥੇ
ਸਾਰੇ ਉੱਥੇ ਹੀ ਬਹਿੰਦੇ ਆ, ਇੱਥੇ ਹੀ ਤਾਸ਼ ਖੇਡਦੇ ਆ ਲੋਕ, ਸਭ ਕੁਛ ਇੱਥੇ ਹੀ ਚੱਲਦਾ।
ਸਭ ਕੁਛ, ਮਤਲਬ ਚੁਗਲੀਆਂ ਵਗੈਰਾ ਵੀ।
ਹਾਂ, ਮਤਲਬ
ਚਲੋ ਛੱਡੋ। ਤੇ ਬਸ ਬਾਕੀ ਇਹ ਬਾਕੀ ਸਾਰਾ ਕੁਛ ਵਧੀਆ ਵਾ। ਮਤਲਬ ਜੇ ਟੋਭਾ ਵਗੈਰਾ ਬੰਦ ਹੋ ਜਾਏ ਨਾ, ਬਹੁਤ ਵਧੀਆ ਲੱਗੂਗਾ। ਤੇ ਨਾਲੇ ਕੋਈ ਪਾਰਕ ਵਗੈਰਾ ਉੱਥੇ ਬਣ ਜਾਏ, ਚਾਹੇ ਉੱਦਾਂ ਹੀ ਸਾਫ਼ ਹੀ ਹੋ ਜਾਏ, ਪਾਰਕ ਤਾਂ ਖਾਲੀ ਖੜੀ,
ਹੂੰ ਸਾਫ਼ ਹੀ ਹੋ ਜੇ ਪਾਰਕ ਦਾ, ਬਾਅਦ ਦੀ ਗੱਲ ਆ।
ਪਾਰਕ ਤਾਂ ਬਾਅਦ 'ਚ ਦੀ ਗੱਲ ਆ।
ਹੂੰ
ਤੇ ਮਤਲਬ ਉਹ ਸਾਫ਼ ਹੋ ਜਾਏ, ਕਿੰਨਾ ਸੋਹਣਾ ਲੱਗੇ, ਦੋ ਬਰੋਟੇ ਆ ਹਨਾ, ਤੇ ਮਤਲਬ ਵਧੀਆ ਲੱਗਦਾ, ਬੱਚੇ ਖੇਡਦੇ ਆ ਸ਼ਾਮ ਨੂੰ। ਕਈ ਵਾਰੀ ਆਪਾਂ ਬੱਚਿਆਂ ਦੀ ਵੀਡੀਓ ਜ਼ਰੂਰ ਬਣਾ ਕੇ ਪਾਵਾਂਗੇ, ਕਿਉਂਕਿ ਉਹ ਤਾਂ ਛੋਟੇ ਹੁੰਦੇ ਆ ਨਾ, ਉਹਨਾਂ ਦੀ ਆਪਾਂ ਨੂੰ ਪਰਮਿਸ਼ਨ ਜਿਹੜੀ ਲੈਣ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ
ਤੇ ਫਿਰ
ਹੂੰ ਗਾਇਸ, ਆਪਾਂ ਅੱਜ ਇੱਥੇ ਬਲੌਗ the and ਕਰਦੇ ਹਾਂ। ਇਹ ਮਿਨੀ ਬਲੌਗ ਲਾ ਲਓ ਤੁਸੀਂ, ਸੱਤ ਅੱਠ ਮਿੰਟ ਦਾ ਬਣ ਜਾਊਗਾ, ਆਪਾਂ ਪਾ ਦਾਂਗੇ ਤੇ ਫਿਰ।
ਬਾਕੀ ਅਸੀਂ ਬਾਕੀ ਇਹ ਵਲੌਗ ਜਿਹੜਾ ਛੋਟਾ ਜਿਹਾ ਵਲੌਗ ਕਰਨੇ ਆ, ਹੁਣ ਤੁਸੀਂ ਵੱਡੀਆਂ ਵੀਡੀਓਜ਼ ਨੂੰ ਵੀ ਪਿਆਰ ਜ਼ਰੂਰ ਦੇਣਾ ਵਾ, ਕਿਉਂਕਿ ਮੈਨੂੰ ਇਹ ਸੀਗਾ ਵੀ ਜਿਹੜੀ ਸਾਡੀ ਛੋਟੀਆਂ ਵੀਡੀਓਜ਼ ਨੇ ਨਾ, ਉਹਨਾਂ ਨੂੰ ਤਾਂ ਬਹੁਤ ਪਿਆਰ ਦਿੰਦੇ ਹੋ ਤੁਸੀਂ।
ਤੇ ਵੀ ਜਿਹੜਾ ਮਤਲਬ ਵੱਡੀਆਂ ਵੀਡੀਓਜ਼ ਉਹਨਾਂ ਨੂੰ ਪਿਆਰ ਨਹੀਂ ਮਿਲਦਾ। ਸਭ ਤੋਂ ਵੱਡੀ ਗੱਲ ਇਹ ਸੀਗੀ ਬਈ ਅਸੀਂ ਚੈਨਲ ਅਲੱਗ-ਅਲੱਗ ਕਰ ਰਹੇ ਹਾਂ, ਤਾਂ ਕਰਕੇ ਇਹ ਜਿਹੜੀ ਵੀਡੀਓ ਮੈਂ ਬਣਾਈ।
ਚਲੋ ਠੀਕ ਹੈ guys, like, share, subscribe, bye.